ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਵੀਰ ਠੀਕ ਠਾਕ ਜੀ? ਤੇ ਇਹ ਬਾਸਮਤੀ ਦੀ ਕਿਸਮ ਹੈਗੀ ਆ ਜੀ 1985, ਫੁੱਲ ਪੇਜ ਦੇ ਵਿੱਚ ਇਹ ਬਾਸਮਤੀ ਸੀ। ਤੇ ਇਹਦੀ ਬਸ ਕਟਾਈ ਕਰਾਂਗੇ ਜੀ ਆਪਾਂ 2-3 ਦਿਨ ਤੱਕ। ਕਟਾਈ ਤੇ ਉੱਦਾਂ ਆਪਾਂ ਇਹਦੀ ਕਰ ਦਿੰਦੇ ਭਾਵੇਂ ਆ, ਪੱਕੀ ਪਈ ਆ। ਚੱਕਰ ਇਹ ਆ ਕਿ ਬਾਰਿਸ਼ ਕਾਫੀ ਹੋ ਗਈ, ਉਹਦੇ ਕਰਕੇ ਖੇਤ ਗਿੱਲੇ ਆ, ਕੰਬਾਈਨ ਨਹੀਂ ਚੱਲਣੀ। 2-3 ਦਿਨਾਂ ਤੱਕ ਮਸ਼ੀਨ ਚੱਲੂਗੀ। ਤੇ ਕਾਫੀ ਵੀਰ ਪੁੱਛਣ ਡਏ ਸੀ ਇਹਦੇ ਬਾਰੇ। ਇਹਦਾ ਇਹ ਦੱਸ ਦਈਏ ਕਿ ਜਿਹੜੀ ਤੇ ਹੈਗੀ ਹੈ ਜੀ ਗੇਤੀ ਜਾਰੀ ਸਾਡਾ ਆਹ ਪਲਾਟ, ਜਿਵੇਂ ਇਹ ਹੈਗਾ ਸੀ ਗੇਤਾ, ਤੇ ਜਿਵੇਂ ਪਿਛਲੇ ਸਾਲ ਗੇਤੀਆਂ ਬਾਸਮਤੀਆਂ ਰਹਿ ਗਈਆਂ, ਠੀਕ ਆ, 2-3 ਸਾਲ ਹੋ ਗਏ ਵਧੀਆ ਰਹਿ ਗਈਆਂ। ਜਿਹੜੀਆਂ ਲੇਟ ਵਾਲੀਆਂ ਉਹਨਾਂ ਦੇ ਝਾੜ ਘੱਟ ਜਾਂਦੇ ਸਾਡੇ, ਜਿਹੜੀਆਂ ਗੇਤੀਆਂ ਉਹਨਾਂ ਦੇ ਵੱਧ ਜਾਂਦੇ। ਪਰ ਇਸ ਵਾਰ ਹੋਇਆ ਉਲਟ। ਚਲੋ ਝਾੜ ਦਾ ਵੀ ਸਾਰਾ ਕਲੀਅਰ ਦੱਸ ਦਾਂਗੇ ਜਦੋਂ ਵੱਢਾਂਗੇ, ਪਰ ਇਸ ਵਾਰ ਇਹ ਜਿਹੜੇ ਖੱਤੇ ਆ ਸਾਡੇ ਅਗੇਤੇ, ਇਹਨਾਂ ਦਾ ਝਾੜ ਪਤਾ ਹੀ ਆ ਘੱਟ ਹੋਣਾ। ਜਿਹੜੇ ਇੱਧਰ ਨੂੰ ਲੇਟ ਆ, ਜਿਵੇਂ ਆਹ ਲੇਟ ਆ, ਇਹ ਪੂਰੇ ਵਧੀਆ ਜਿਹਨਾਂ ਨੂੰ ਪੱਤਲ ਨਹੀਂ ਇੰਨੀ ਹੈਗੀ। ਤੇ ਜਿਹੜਾ ਇਹ ਖੇਤ ਆ, ਇਹਦੇ ਵਿੱਚ ਪੱਤਲ ਬਹੁਤ ਆ, ਹੁਣ ਤੁਹਾਨੂੰ ਪੱਤਲ ਵਿਖਾਉਂਦੇ ਇਹਦੀ। ਚਲੋ ਆਹ ਵੇਖਿਓ ਜੀ, ਆਹ ਵੇਖੋ ਜੀ, ਜਿਵੇਂ ਆਹ ਮੁੰਜਰ ਆ, ਆਹ ਵੇਖੋ ਜੀ ਪੱਤਲ ਕਿੰਨੀ ਇਹਦੇ ਵਿੱਚ। ਮੈਨੂੰ ਲੱਗਦਾ ਏ ਕਿ 50% ਤੋਂ ਜ਼ਿਆਦਾ ਪੱਤਲ ਆ, 60-70, 60% ਘੱਟੋ ਘੱਟ ਪੱਤਲ ਆ ਇਹਦੇ ਵਿੱਚ, ਜਿਹੜੀਆਂ ਅਗੇਤੀਆਂ DSR। ਜੇ ਇਹਦੇ ਇੱਕ ਹੋਰ ਚੱਕਰ ਆ ਇਹਦੇ ਵਿੱਚ ਹੋਇਆ, ਇਸ ਵਾਰ ਪਹਿਲੀ ਵਾਰ ਵੇਖਿਆ, ਨਹੀਂ ਤੇ ਜੇ ਪੱਤਲ ਪੈਂਦੀ ਸਾਰੇ ਹੀ ਪੈਂਦੀ, ਜੇ ਖੇਤ ਸਹੀ ਹੁੰਦਾ ਤਾਂ ਸਾਰਾ ਹੀ ਹੁੰਦਾ। ਇਹਦੇ ਵਿੱਚ ਕੀ ਹੋਇਆ ਕਿ ਜਿਹੜਾ ਇੰਨਾ ਬੰਨਾ ਜਿੱਥੇ ਮੈਂ ਖਲੋਤਾ ਇਧਰਲੀ ਸਾਈਡ ਨੂੰ, ਇੰਨਾ ਇੰਨਾ ਬੰਨਾ ਪੂਰਾ ਸਹੀ ਆ, ਵਧੀਆ, ਠੀਕ ਆ, ਇਕੱਠੀ ਗਿਰੀ ਆ। ਜਿਹੜਾ ਵਿੱਚੋਂ ਲੱਕ ਆ, ਲੱਕ ਦੇ ਵਿੱਚ ਆ ਜ਼ੂਮ ਕੀਤਾ ਮੈਂ, ਹੁਣ ਪਤਾ ਨਹੀਂ ਦੀਂਹਦਾ ਹੋਵੇ ਤੁਹਾਨੂੰ ਕਿ ਨਹੀਂ। ਆਹ ਵੇਖਿਓ, ਉੱਥੋਂ ਕਈ ਫਾਟਾਂ ਇਹੋ ਜਿਹੀਆਂ, ਉਹਦੀਆਂ ਮੁੰਜਰਾਂ ਹੀ ਨਹੀਂ ਝੁਕੀਆਂ ਜੀ ਹੇਠਾਂ। ਇੱਕ ਵਾਰ ਸਾਡੇ ਇਹ ਚੱਕਰ ਕਵੇਰੀ 468 ਨਾਲ ਹੋਇਆ ਸੀ ਕਿ ਉਹਦੀਆਂ ਮੁੰਜਰਾਂ ਹੀ ਨਹੀਂ ਝੁਕੀਆਂ ਜੀ, ਉੱਥੇ ਕੀ ਇੰਨੀ ਪੱਤਲ। ਤੇ ਬਾਕੀ ਝਾੜ ਤੇ ਚਲੋ ਦੱਸ ਦਾਂਗੇ, ਝਾੜ ਇਹਦਾ ਤੇ ਪਤਾ ਹੀ ਆ ਹੁਣ ਕਿ ਬਹੁਤ ਘੱਟ ਹੀ ਰਹੂਗਾ, ਕਿਉਂਕਿ ਪੱਤਲ ਬਹੁਤ ਪੈ ਗਈ ਆ, ਗੇਤੀ ਜ਼ਿਆਦਾ ਸੀ, ਗਰਮੀ ਜ਼ਿਆਦਾ ਪੈ ਗਈ ਆ। ਚਲੋ ਅੱਗੇ ਵੀ ਅਸੀਂ ਇੰਨੀ ਗੇਤੀ ਲਾਉਂਦੇ ਆ, ਪਰ ਅੱਗੇ ਇੰਨੀ ਹੈਗੀ ਆ ਜਿਹੜੀ ਇੰਨੀ ਜ਼ਿਆਦਾ ਪੱਤਲ ਨਹੀਂ ਕਦੀ ਵੀ ਪਈ। ਇੱਕ ਵਾਰ ਪਈ ਸੀ 2019 ਦੇ ਵਿੱਚ, ਹਾਂ 19 ਦੇ ਵਿੱਚ ਪਈ, ਉਸ ਸਾਲ ਬਾਸਮਤੀਆਂ ਨਿਕਲੀਆਂ ਸਾਰੀਆਂ 8-8 ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ। ਬਸ ਸਾਡੇ ਸਿਰਫ ਇਹੋ ਖੱਤੇ ਆ ਜਿਹੜੇ ਹੁਣ ਇੱਧਰ ਆ, ਇਹ ਇੱਧਰ ਵਾਲੇ ਪੂਰੇ ਵਧੀਆ ਜੀ, ਇਹਨਾਂ ਨੂੰ ਕੋਈ ਪੱਤਲ ਨਹੀਂ ਹੈਗੀ। ਤੇ ਫਰਕ ਕਿੰਨਾ, ਸਿਰਫ ਤੇ ਸਿਰਫ DSR ਦਾ। ਮੰਨ ਲਓ ਆਹ ਖੱਤੇ ਸਾਡੇ ਹੈਗੇ ਆ 10 ਮਈ ਦੇ, 10 ਮਈ ਨੂੰ DSR ਕੀਤੀ, ਸੇਮ ਹੀ ਵੈਰਾਈਟੀ ਆ, ਸੇਮ ਹੀ ਪੈਲੀਆਂ। ਆਹ ਜਿਹੜੀ ਕੀਤੀ ਆ ਜੀ 14-15 ਦੇ ਲਾਗੇ, 5 ਦਿਨਾਂ ਦਾ ਫਰਕ ਆ ਸਿਰਫ, 5 ਦਿਨਾਂ ਨਾਲ ਹੀ ਵੇਖ ਲਓ, 5 ਦਿਨ ਸਾਰਾ ਇਹ ਪਹਿਲੋਂ ਚੁੱਕ ਗਏ, ਉਹ 5 ਦਿਨ ਮਗਰੋਂ ਚੁੱਕਿਆ ਉਹਨਾਂ ਨੇ ਸਾਰਾ, 5-6 ਦਿਨ। ਤੇ ਇਹ 5-6 ਦਿਨਾਂ ਨਾਲ ਹੀ ਜੀ ਬਹੁਤ ਜ਼ਿਆਦਾ ਫਰਕ ਪੈ ਗਿਆ ਕਿ ਇੱਕ ਹੀ ਹੁਣ ਜੇ ਲਾਈਏ ਤੇ 50 ਤੋਂ 60-70% ਲਾਗੇ ਪੱਤਲ। ਐਵੇਂ ਆਪਾਂ ਹੁਣ ਕਈ ਦੱਸੀ ਜਾਈਏ, ਆਪਣੀ ਝੂਠ ਬੋਲਣ ਦੀ ਆਦਤ ਨਹੀਂ ਹੈਗੀ। ਮੈਂ ਤੁਹਾਨੂੰ ਉਹ ਅਗਾੜੀ ਮੁੰਜਰਾਂ ਵਿਖਾਉਣਾ ਇੱਕ ਵਾਰ ਜਾ ਕੇ। ਕਈ ਫਾਟਾਂ ਤੇ ਹੈਗੀਆਂ ਇਹੋ ਜਿਹੀਆਂ ਕਿ ਮੁੰਜਰ ਝੁਕੀ ਨਹੀਂ ਹੇਠਾਂ, ਕਿਉਂਕਿ ਆਪਾਂ ਜੋ ਕੁਝ ਹੈਗਾ ਉਹ ਭਰਾਵਾਂ ਨੂੰ ਦੱਸਾਂਗੇ। ਹੁਣ ਮੈਂ ਇੱਥੇ ਵਿਖਾਉਣਾ ਤੁਹਾਨੂੰ, ਇੱਕੋ ਮਿੰਟ, ਆ ਜ਼ੂਮ ਕਰਕੇ ਵਿਖਾਉਣਾ। ਇਹ ਆਹ ਵੇਖੋ ਜੀ, ਹੁਣ ਇੱਥੇ ਮੁੰਜਰਾਂ ਨਹੀਂ ਝੁਕੀਆਂ ਠਾਂ। ਹੁਣ ਮੈਂ ਐਵੇਂ ਕਹੀ ਜਾਵਾਂ ਬੜੀ ਟੌਪ ਦੀ ਜੀ ਬਾਸਮਤੀ ਜੇ ਉਹ, ਆਹ ਵੇਖੋ ਜੀ ਕੀ ਹਾਲ ਹੋਇਆ। ਲਓ, ਮੁੰਜਰ ਨਹੀਂ ਝੁਕੀ, ਆਹ ਫਾਟ ਸਾਰੀ ਲੰਮੀ ਦੀ ਲੰਮੀ ਆ ਜਾਣ ਡਈ। ਹੁਣ ਇੱਥੇ ਕੀ, ਇੱਥੇ ਤੇ ਮੈਨੂੰ ਲੱਗਦਾ 10% ਦਾਣੇ ਹੋਣੇ ਮੁੰਜਰ ਨੂੰ ਸਾਰੇ। ਜੇ ਗਾੜੀ ਵੇਖ ਲਈਏ, ਗਾੜੀ ਵੀ ਇਹੋ ਹਾਲ ਆ। ਠੀਕ ਹੈ ਨਾ? ਆਹ ਜਿਹੜੇ ਖੱਤੇ ਸਾਡੇ ਝਾੜ ਤੇ ਚਲੋ ਦੱਸਦਾ ਕਿੰਨਾ ਨਿਕਲਦਾ, ਪਰ ਲੱਛਣ ਇਹਦੇ ਬਹੁਤ ਮਾੜੇ ਆ। ਤੇ ਚਲੋ ਕੋਈ ਨਹੀਂ, ਜੋ ਪ੍ਰਮਾਤਮਾ ਨੂੰ ਮਨਜ਼ੂਰ, ਜੋ ਵਾਹਿਗੁਰੂ ਕਰਦਾ ਚੰਗਾ ਹੀ ਕਰਦਾ ਜੀ, ਠੀਕ ਆ। ਤੇ ਨਹੀਂ ਤੇ ਆਪਾਂ ਬੰਦਾ ਤੇ ਕਹਿੰਦਾ ਕਿ ਜੋ ਆਪਾਂ ਬੰਦਾ ਸੋਚਦਾ ਫਿਰ ਤੇ ਆਪਾਂ ਬਹੁਤ ਕੁਝ ਹੈ, ਬੰਦੇ ਦੇ ਜੇ ਹੱਥ ਵੱਸ ਹੋਵੇ ਤੇ ਬਹੁਤ ਕੁਝ ਕਰ ਲੇ, ਪਰ ਜੋ ਪ੍ਰਮਾਤਮਾ ਨੇ ਕਰਨਾ ਉਹ। ਹੁਣ ਆਹ ਵੇਖੋ, ਇੱਥੇ ਦਾਣਾ ਹੀ ਕੋਈ ਨਹੀਂ ਹੈਗਾ ਜੀ। ਲਓ, ਠੀਕ ਹੈ ਨਾ, ਲੱਕ ਸਾਰਾ ਹੀ, ਜਿਹੜਾ ਲੱਕ ਆ ਸਾਰਾ ਹੀ ਮਾੜਾ ਇਹਦਾ। ਤੇ ਬਸ ਕਰਾਂਗੇ ਜੀ ਕਟਾਈ ਇਹਦੀ। ਹਾਂ, ਦੋਵਾਂ ਕੁ ਦਿਨਾਂ ਤੱਕ ਮਸ਼ੀਨ ਚੱਲ ਜੂ ਸ਼ਾਇਦ, ਤੇ ਫਿਰ ਕਰਦੇ ਆ ਕਟਾਈ, ਫਿਰ ਦਿੰਨੇ ਆ ਜੀ ਸਾਰੇ ਭਰਾਵਾਂ ਨੂੰ ਇਹਦੀ ਰਿਪੋਰਟ। ਤੇ ਰਿਪੋਰਟ ਇਹਦੀ ਤੁਹਾਨੂੰ ਪਹਿਲਾਂ ਦੱਸਤੀ ਆ ਕਿ ਬਹੁਤ ਹੀ ਜ਼ਿਆਦਾ ਮਾੜੀ ਆਊਗੀ ਇਹਦੀ ਰਿਪੋਰਟ। ਜਿੰਨੀ ਆਪਾਂ ਕਹਿ ਲਈਏ ਉਨੀ ਮਾੜੀ ਆਊਗੀ, ਕਿਉਂਕਿ ਪੱਤਲ ਬਹੁਤ ਜ਼ਿਆਦੀ ਹੈ ਇੱਧਰ। ਉਧਰ ਬਾਸਮਤੀਆਂ ਬਹੁਤ ਟੌਪ ਦੀਆਂ, ਉਹਦੀ ਵੀ ਰਿਪੋਰਟ ਦੇਵਾਂਗੇ। 5 ਦਿਨ ਦਾ ਸਿਰਫ ਫਰਕ ਆ, 5 ਦਿਨਾਂ ਦੇ ਨਾਲ ਹੀ ਇੰਨੀ ਜ਼ਿਆਦਾ ਪੱਤਲ ਆ ਜਿਹਦਾ ਕੋਈ ਹਿਸਾਬ ਹੀ ਨਹੀਂ ਆ। ਚਲੋ ਓਕੇ ਜੀ, ਧੰਨਵਾਦ ਜੀ। ਤੇ ਕੋਈ ਚੱਕਰ ਨਹੀਂ, ਗਾੜੀ ਦੇਵਾਂਗੇ ਰਿਪੋਰਟ ਜਿਵੇਂ ਸਾਰੇ ਭਰਾਵਾਂ ਨੂੰ ਨਾਲ ਦੀ ਨਾਲ ਹੀ। ਉੱਦਾਂ ਆਪਾਂ ਇਹਦੀ ਕਟਾਈ ਕਰ ਦੇਣੀ, ਸਿਰਫ ਤੇ ਸਿਰਫ ਬਾਰਿਸ਼ਾਂ ਕਰਕੇ ਲੇਟ ਹੋਇਆ ਜੀ। ਓਕੇ ਜੀ।